ਦੋਸਤੋ, Lok Ran Punjabi ਦੇਖ ਰਹੇ ਹੋ ਤੁਸੀਂ ਤੇ ਮੈਂ ਹਾਂ Gurjinder Singh Bhangu. ਇਸ ਗੱਲ ਨੂੰ ਕੌਣ ਨਹੀਂ ਦੁਨੀਆ ਭਰ ਦੇ ਵਿੱਚ ਜਾਣਦਾ, ਜਿੱਥੇ ਜਿੱਥੇ ਵੀ ਦੇਸ਼ ਦਾ ਕੋਈ ਵਸਨੀਕ ਵਸਦਾ, ਕਿ ਕਿਸਾਨ ਆਪਣੀਆਂ ਮੰਗਾਂ ਨੂੰ ਲੈ ਕੇ ਸਟਰਗਲ ਕਰ ਰਹੇ ਨੇ, ਕਿਸਾਨ ਸੰਘਰਸ਼ ਕਰ ਰਹੇ ਨੇ ਕਿ ਜਿਹੜੀਆਂ ਸਾਡੀਆਂ ਮੰਗਾਂ ਨੇ ਜਿਹੜੀਆਂ ਸਾਡੀਆਂ ਮੰਗਾਂ ਨੇ ਇਹ ਮੰਗਾਂ ਮੰਨੀਆਂ ਜਾਣ। ਕਿਸਾਨ ਅੰਦੋਲਨ ਦੀ ਕੀ ਭੂਮਿਕਾ ਰਹੀ ਹੈ ਇਸ ਦੇਸ਼ ਦੇ ਵਿੱਚ, ਇਸ ਦੇਸ਼ ਦੀ ਪੋਲਿਟਿਕਸ ਦੇ ਵਿੱਚ, ਭਾਰਤ ਦੇਸ਼ ਦੀ ਕੀ ਭੂਮਿਕਾ, ਕੀ ਯੋਗਦਾਨ ਹੈ, ਇਸ ਗੱਲ ਨੂੰ ਭੁਲਾਇਆ ਨਹੀਂ ਜਾ ਸਕਦਾ। ਠੀਕ ਹੈ, ਕੋਈ ਪੋਲਿਟਿਕਸ ਦੇ ਉੱਪਰ ਵੱਡੇ ਤੌਰ ਦੇ ਉੱਪਰ ਕੋਈ ਵੋਟਾਂ ਵਾਲੀ ਰਾਜਨੀਤੀ ਦੇ ਵਿੱਚ ਅੰਦੋਲਨ ਭਾਵੇਂ ਨਹੀਂ ਬਹੁਤ ਵੱਡਾ ਕੁਝ ਪਲਟ ਸਕਿਆ, ਪਰ ਲੋਕਾਂ ਨੂੰ ਅਵੇਅਰ ਕਰਨ ਦੇ ਵਿੱਚ ਰਾਜਨੀਤਿਕ ਤੌਰ ਦੇ ਉੱਪਰ ਉਹ ਇਸ ਅੰਦੋਲਨ ਦੀ ਇਸ ਅੰਦੋਲਨ ਦੀ ਇੱਕ ਵੱਡੀ ਭੂਮਿਕਾ ਹੈ। ਇਸ ਗੱਲ ਨੂੰ ਅੱਖੋਂ ਪਰੋਖੇ ਨਹੀਂ ਕੀਤਾ ਜਾ ਸਕਦਾ, ਇਸ ਗੱਲ ਨੂੰ ਭੁਲਾਇਆ ਨਹੀਂ ਜਾ ਸਕਦਾ। ਕਿਸਾਨ ਇੱਕ ਵਾਰ ਫਿਰ ਸੜਕਾਂ ਤੇ ਨੇ, ਕਿਸਾਨ ਇੱਕ ਵਾਰ ਫਿਰ ਦਿੱਲੀ ਜਾਣ ਦੇ ਲਈ ਬਜਿੱਦ ਨੇ, ਕਿਸਾਨ ਇੱਕ ਵਾਰ ਫਿਰ ਪੰਜਾਬ ਤੇ ਹਰਿਆਣਾ ਦੇ ਬਾਰਡਰਾਂ ਤੇ ਬੈਠੇ ਨੇ, ਆਪਣੇ ਪਰਿਵਾਰਾਂ ਨੂੰ ਲੈ ਕੇ, ਆਪਣੇ ਸਾਧਨਾਂ ਨੂੰ ਲੈ ਕੇ, ਆਪਣੇ ਸੋਰਸਾਂ ਨੂੰ ਲੈ ਕੇ, ਆਪਣੇ ਸਰੀਰਾਂ ਨੂੰ ਲੈ ਕੇ। ਕਿਸਾਨ ਉੱਥੇ ਬੈਠਿਆ, ਕਿਸਾਨ ਕਹਿੰਦਾ ਕਿ ਜਿਹੜੀਆਂ ਸਾਡੀਆਂ ਫਸਲਾਂ ਨੇ, ਸਾਡੀਆਂ ਫਸਲਾਂ ਦੇ ਤੁਸੀਂ ਮੁੱਲ ਜਿਹੜੇ ਹੈਗੇ ਨੇ ਉਹਨਾਂ ਨੂੰ ਕਾਨੂੰਨੀ ਰੁਝਾਮਾ ਪਹਿਨਾਓ, ਕਾਨੂੰਨੀ ਰੂਪ ਦਿਓ ਤੁਸੀਂ ਉਹਨਾਂ ਸਾਰਿਆਂ ਨੂੰ, ਯਾਨੀ ਕਿ ਸਾਡੀ ਐਮਐਸਪੀ ਨੂੰ ਤੁਸੀਂ ਗਾਰੰਟੀ ਦਿਓ, ਸਾਡੀ ਐਮਐਸਪੀ ਨੂੰ ਤੁਸੀਂ ਕਾਨੂੰਨੀ ਮਾਨਤਾ ਦਿਓ, ਉਦੋਂ ਜਾ ਕੇ ਅਸੀਂ ਮੰਨਾਂਗੇ, ਨਹੀਂ ਜਿਹੜੀ ਸਾਡੀ ਸਟਰਗਲ ਹੈ ਇਹ ਸਾਡੀ ਸਟਰਗਲ ਚੱਲਦੀ ਰਹੂਗੀ ਸਰਕਾਰ ਦੇ ਖਿਲਾਫ। ਕੇਂਦਰ ਦੇ ਵਿੱਚ ਕਹਿੰਦੇ ਭਾਵੇਂ ਕੋਈ ਸਰਕਾਰ ਹੋਵੇ, ਜਦੋਂ ਤੱਕ ਸਾਡੀ ਇਹ ਮੰਗਾਂ ਮੰਨ ਨਹੀਂ ਲਈ ਜਾਂਦੀਆਂ ਉਦੋਂ ਤੱਕ ਅਸੀਂ ਪਿੱਛੇ ਨਹੀਂ ਹਟਾਂਗੇ। ਹੁਣ ਤੁਸੀਂ ਜਾਣਦੇ ਹੋ ਕਿ ਸਰਵਣ ਸਿੰਘ ਪੰਧੇਰ, ਸੁਰਜੀਤ ਸਿੰਘ ਫੂਲ, ਜਗਜੀਤ ਸਿੰਘ ਡੱਲੇਵਾਲ ਜਾਂ ਉੱਤਰ ਭਾਰਤ ਦਾ ਜਿਹੜਾ ਕਿਸਾਨ ਤਾਲਮੇਲ ਸੰਗਠਨ ਬਣਿਆ ਹੋਇਆ, ਇਹ ਸਾਰੇ ਦਿੱਲੀ ਚੱਲੇ ਸੀ, ਕਿਸਾਨਾਂ ਵੱਲੋਂ ਰੋਕ ਲਏ ਗਏ। ਵੱਡੀ ਮੰਗ ਜਿਹੜੀ ਹੈਗੀ ਹੈ ਉਹ ਹੈਗੀ ਹੈ ਐਮਐਸਪੀ ਨੂੰ ਕਾਨੂੰਨ ਬਣਾਇਆ ਜਾਵੇ। ਪਰ ਦੂਜੀ ਮੰਗ ਕਿਹੜੀ ਹੈ? ਦੂਜੀ ਮੰਗ ਵੱਡੀ ਇਹ ਹੈ ਕਿ ਲਖੀਮਪੁਰ ਖੇੜੀ ਦੇ ਵਿੱਚ ਚੱਲਦੇ ਹੋਏ ਅੰਦੋਲਨ ਦੇ ਦੌਰਾਨ ਅਜੇ ਮਿਸ਼ਰ ਟੈਨੀ ਦਾ ਜਿਹੜਾ ਬੇਟਾ ਹੈਗਾ, ਪੁੱਤਰ ਹੈਗਾ, ਉਹਦਾ ਮੁੰਡਾ, ਉਹਨੇ ਕਿਸਾਨ ਗੱਡੀਆਂ ਦੇ ਹੇਠਾਂ ਦਰੜ ਕੇ ਮਾਰਤੇ ਸੀ, ਜਿਹਦੇ 'ਚ ਇੱਕ ਪੱਤਰਕਾਰ ਦੀ ਵੀ ਮੌਤ ਹੋ ਗਈ ਸੀ। ਕਿਸਾਨ ਕਹਿੰਦੇ ਨੇ ਕਿ ਉਹਨਾਂ ਨੂੰ ਸੱਤਾ ਤੋਂ ਬਾਹਰ ਕਰੋ, ਉਹਨਾਂ ਦੇ ਅਹੁਦੇ ਤੁਸੀਂ ਲਿਓ, ਆਪਣੀ ਪਾਰਟੀ ਬੀਜੇਪੀ ਪਾਰਟੀ ਦੇ ਵਿੱਚੋਂ ਉਸ ਵਿਅਕਤੀ ਨੂੰ ਤੁਸੀਂ ਬਾਹਰ ਕੱਢੋ। ਕਿਸਾਨਾਂ ਦੀ ਇਹ ਮੰਗ ਹੈ ਕਿ ਬਣਦੀ ਕਾਰਵਾਈ ਉਹਦੇ ਮੰਤਰੀ ਤੇ ਮੰਤਰੀ ਦੇ ਬੇਟੇ ਦੇ ਉੱਪਰ ਹੋਵੇ, ਕਿਉਂਕਿ ਸ਼ਹਿ ਉਸ ਨੂੰ ਆਪਣੇ ਪਰਿਵਾਰ ਦੀ ਹੋ ਸੀ। ਪਰ ਦੂਜੇ ਪਾਸੇ ਬੀਜੇਪੀ ਨੇ ਜਦੋਂ ਆਪਣੇ ਉਮੀਦਵਾਰਾਂ ਦੀ ਸੂਚੀ ਐਲਾਨੀ, ਜੋ ਆਪਾਂ ਜਾਣਦੇ ਹਾਂ ਕਿ ਦੇਸ਼ ਦੇ ਵਿੱਚ ਚੋਣ ਹੈ, ਜਦੋਂ ਆਪਣੇ ਉਮੀਦਵਾਰਾਂ ਦੀ ਸੂਚੀ ਐਲਾਨੀ ਲੋਕ ਸਭਾ ਮੈਂਬਰਾਂ ਦੀ, ਤਾਂ ਉਮੀਦਵਾਰਾਂ ਦੀ, ਤਾਂ ਲਖੀਮਪੁਰ ਖੇੜੀ ਤੋਂ ਜਿਹੜੇ ਹੈਗੇ ਨੇ ਅਜੇ ਮਿਸ਼ਰ ਟੈਨੀ ਅਜੇ ਮਿਸ਼ਰਾ ਟੈਨੀ, ਉਹਨਾਂ ਨੂੰ ਉਮੀਦਵਾਰ ਐਲਾਨਤਾ। ਇਸ ਗੱਲ ਨੂੰ ਆਪਾਂ ਐਦਾਂ ਵੀ ਲੈ ਸਕਦੇ ਹਾਂ ਕਿ ਬੀਜੇਪੀ ਇਹ ਗੱਲ ਦੱਸਣਾ ਚਾਹੁੰਦੀ ਹੈ ਕਿ ਸਾਨੂੰ ਤੁਹਾਡੀ ਸਟਰਗਲ ਦੇ ਨਾਲ ਕੋਈ ਫਰਕ ਨਹੀਂ ਪੈਂਦਾ, ਸਾਨੂੰ ਕਿਸਾਨਾਂ ਦੀ ਸਟਰਗਲ ਦੇ ਨਾਲ ਕੋਈ ਫਰਕ ਨਹੀਂ ਪੈਂਦਾ। ਜਿਹੜੇ ਵਿਅਕਤੀ ਵਿਸ਼ੇਸ਼ ਦੀ ਤੁਸੀਂ ਇਹ ਗੱਲ ਕਰਦੇ ਸੀ ਕਿ ਸੱਤਾ ਤੋਂ ਬਾਹਰ ਕਰੋ, ਆਹ ਚੱਕੋ, ਅਸੀਂ ਆਪਣਾ ਉਮੀਦਵਾਰ ਬਣਾ ਕੇ ਐਲਾਨਤਾ, ਸਾਨੂੰ ਤੁਹਾਡੀ ਸਟਰਗਲ ਦੇ ਨਾਲ ਕੋਈ ਫਰਕ ਨਹੀਂ ਪੈਂਦਾ ਹੈਗਾ।
ਇੱਕ ਵੱਡੀ ਗੱਲ ਹੈ ਦੋਸਤੋ ਇਹ ਕਿ ਪੂਰੇ ਜਿਹੜੀ ਦੇਸ਼ ਦੀ ਸਟਰਗਲ ਹੈ, ਕਿਉਂਕਿ ਇਹ ਇਕੱਲੇ ਸਰਵਣ ਪੰਧੇਰ, ਜਗਜੀਤ ਸਿੰਘ ਡੱਲੇਵਾਲ, ਸੁਰਜੀਤ ਫੂਲ ਜਾਂ ਜਸਵਿੰਦਰ ਸਿੰਘ ਲੌਂਗੋਵਾਲ, ਮਨਜੀਤ ਰਾਏ ਜਾਂ ਜਿਹੜੇ ਰਜਿੰਦਰ ਰਾਜੂ ਹੈਗੇ ਨੇ, ਇਹ ਜਿਹੜੇ ਕਿਸਾਨ ਆਗੂ ਨੇ, ਇਹਨਾਂ ਦੀ ਮੰਗ ਨਹੀਂ ਹੈਗੀ। ਇਹ ਐਸਕੇਐਮ ਦੇ ਵਿੱਚੋਂ ਬਾਹਰ ਆਏ ਹੋਏ ਨੇ। ਜਿਹੜੇ ਐਸਕੇਐਮ ਦੇ ਲੀਡਰ ਨੇ, ਭਾਵੇਂ ਬਲਵੀਰ ਸਿੰਘ ਰਾਜੇਵਾਲ, ਜੋਗਿੰਦਰ ਸਿੰਘ ਉਗਰਾਹਾਂ, ਡਾਕਟਰ ਦਰਸ਼ਨਪਾਲ ਜਾਂ ਰਕੇਸ਼ ਟਿਕੈਤ ਹੋ ਗਏ ਜਾਂ ਗੁਰਨਾਮ ਸਿੰਘ ਚੜੂਨੀ ਹੋਰੀ ਹੋ ਗਏ, ਇਹ ਜਿਹੜੇ ਲੀਡਰ ਨੇ ਇਹਨਾਂ ਦੀ ਵੀ ਇਹੀ ਮੰਗ ਹੈ ਕਿ ਲਖੀਮਪੁਰ ਦਾ ਜਿਹੜਾ ਇਨਸਾਫ ਹੈ ਉਹ ਸਾਨੂੰ ਇਨਸਾਫ ਮਿਲੇ। ਪਰ ਇਨਸਾਫ ਮਿਲਣਾ ਦੂਰ ਦੀ ਗੱਲ ਹੈ। ਬੀਜੇਪੀ ਨੇ ਦੱਸਿਆ ਬੀਜੇਪੀ ਨੇ ਦੱਸਿਆ ਕਿ ਆਹ ਚੱਕੋ, ਅਸੀਂ ਇਹਨਾਂ ਨੂੰ ਜਿਹੜੇ ਉਮੀਦਵਾਰ ਸੀ ਉਹ ਉਮੀਦਵਾਰ ਐਲਾਨਤਾ। ਤਾਂ ਇਹ ਕਿਤੇ ਨਾ ਕਿਤੇ ਕਿਸਾਨਾਂ ਦੇ ਵਿੱਚ ਇਸ ਗੱਲ ਦੇ ਨਾਲ ਰੋਸ ਵਧਿਆ ਤੇ ਜਿਹੜੇ ਲੋਕ ਕਿਸਾਨਾਂ ਦੀ ਸਟਰਗਲ ਦੇ ਨਾਲ ਹਮਦਰਦੀ ਰੱਖਦੇ ਨੇ ਉਹਨਾਂ ਦੇ ਵਿੱਚ ਵੀ ਰੋਸ ਵਧਿਆ ਕਿ ਆਹ ਗੱਲ ਸਰਕਾਰ ਨੇ ਠੀਕ ਨਹੀਂ ਕੀਤੀ। ਆਹ ਤਾਂ ਸਰਕਾਰ ਦਾ ਇੱਕ ਉਹੀ ਮੈਸੇਜ ਹੈ ਕਿ ਅਸੀਂ ਤੁਹਾਡੀ ਇਹਨਾਂ ਸਟਰਗਲਾਂ ਤੋਂ ਪਿੱਛੇ ਹਟਣ ਵਾਲੇ ਨਹੀਂ, ਅਸੀਂ ਤੁਹਾਡੀ ਕਿਸੇ ਵੀ ਸਟਰਗਲ ਤੋਂ ਅਸੀਂ ਡਰਨ ਵਾਲੇ ਨਹੀਂ ਹੈਗੇ, ਸਾਨੂੰ ਕੋਈ ਫਰਕ ਨਹੀਂ ਪੈਂਦਾ ਹੈਗਾ। ਸੋ ਦੋਸਤੋ, ਕਿਸਾਨ ਕਹਿੰਦੇ ਕਿ ਸਾਡੇ 'ਚ ਰੋਸ ਹੈ, ਅਸੀਂ ਇਸ ਗੱਲ ਦੇ ਉੱਪਰ ਵੀ ਕਹਿੰਦੇ ਕਿ ਸਟਰਗਲ ਜਿਹੜੀ ਹੈਗੀ ਆਪਣੀ ਹੋਰ ਤੇਜ਼ ਕਰਾਂਗੇ ਕਿ ਜੋ ਕੁਝ ਹੋ ਰਿਹਾ ਹੈ ਠੀਕ ਨਹੀਂ ਹੋ ਰਿਹਾ ਹੈਗਾ।